ਗੁਰਬਾਣੀ ਦੀ ਇੱਕ ਤੁਕ ਹੈ, "ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ।" ਇਹ ਤੁਕ ਇਸ ਵਾਸਤੇ ਬੋਲੀ ਗਈ ਹੈ ਕਿਉਂਕਿ ਇੱਕ ਹੋਰ ਕਿਸਾਨ ਪ੍ਰਸ਼ਾਸਨ ਦੇ ਤਸ਼ੱਦਦ ਦਾ ਸ਼ਿਕਾਰ ਹੋ ਗਿਆ, ਉਸ ਦੀ ਬਲੀ ਚੜ੍ਹ ਗਿਆ ਔਰ ਆਖਰ ਮੌਤ ਦੀ ਗੂੜ੍ਹੀ ਨੀਂਦ ਸੌਂ ਗਿਆ। ਕਰਨੈਲ ਸਿੰਘ ਪਟਿਆਲਾ ਦੇ ਇੱਕ ਪਿੰਡ ਦਾ ਰਹਿਣ ਵਾਲਾ, ਜੋ ਕਿ ਢਾਬੀ ਗੁੱਜਰਾਂ, ਜਿੱਥੇ ਸ਼ੁਭਕਰਨ ਸਿੰਘ ਤਾਇਨਾਤ ਸੀ, ਆਪਣੇ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਸੀ, ਉੱਥੇ ਹੀ 62 ਸਾਲ ਦਾ ਕਰਨੈਲ ਸਿੰਘ ਵੀ ਮੌਜੂਦ ਸੀ, ਜੋ ਪਿਛਲੇ ਕੁਝ ਦਿਨਾਂ ਤੋਂ ਰਜਿੰਦਰਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸੀ। ਤਸ਼ੱਦਦ ਸਹਾਰ ਨਾ ਸਕਿਆ, ਅੱਥਰੂ ਗੈਸ ਦੇ ਗੋਲੇ ਜਦੋਂ ਸੁੱਟੇ ਗਏ ਤੇ ਉਸ ਤੋਂ ਵਿੱਚੋਂ ਨਿਕਲੀ ਗੈਸ ਉਹ ਸਹਾਰ ਨਾ ਸਕਿਆ, ਇਲਾਜ ਅਧੀਨ ਰਹਿੰਦਿਆਂ ਮੌਤ ਦੀ ਗੂੜ੍ਹੀ ਨੀਂਦ ਸੌਂ ਗਿਆ। ਔਰ ਹੁਣ ਉਸ ਦੀ ਲਾਸ਼ ਨੂੰ, ਉਸ ਦੀ ਮ੍ਰਿਤਕ ਦੇਹ ਨੂੰ ਸ਼ੁਭਕਰਨ ਸਿੰਘ ਦੇ ਨਾਲ ਰਜਿੰਦਰਾ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖ ਦਿੱਤਾ ਗਿਆ। ਸ਼ੁਭਕਰਨ ਸਿੰਘ 21 ਫਰਵਰੀ ਨੂੰ ਮੌਤ ਦੀ ਨੀਂਦ ਸੌਂਦਾ ਹੈ, ਗੋਲੀ ਵੱਜਦੀ ਹੈ ਧੌਣ ਤੇ, ਤੇ ਜਿਸ ਤੋਂ ਬਾਅਦ ਮੌਤ ਹੋ ਜਾਂਦੀ ਹੈ। ਖੈਰ, ਅਜੇ ਤੱਕ ਸ਼ੁਭਕਰਨ ਸਿੰਘ ਦਾ ਇਨਸਾਫ ਮੰਗਿਆ ਜਾ ਰਿਹਾ ਸੀ, ਪਰ ਦੂਜੇ ਪਾਸੇ ਇੱਕ ਹੋਰ ਕਿਸਾਨ, 62 ਸਾਲਾਂ ਦਾ ਬਜ਼ੁਰਗ, ਅੱਥਰੂ ਗੈਸ ਸਹਾਰ ਨਾ ਸਕਿਆ, ਅੱਥਰੂ ਗੈਸ ਦਾ ਗੋਲਾ ਚੱਲਿਆ ਤੇ ਉਸ ਤੋਂ ਬਾਅਦ ਸਿਹਤ ਖਰਾਬ ਹੋ ਗਈ, ਅੰਤ ਫੇਫੜੇ ਫੇਲ ਹੋ ਗਏ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ, ਡਾਕਟਰਾਂ ਦਾ ਕਹਿਣਾ ਹੈ। ਰਜਿੰਦਰਾ ਹਸਪਤਾਲ ਲਿਆਂਦਾ ਜਾਂਦਾ ਆ, ਉੱਥੇ ਰੱਖਿਆ ਜਾਂਦਾ, ਇਲਾਜ ਚੱਲ ਰਿਹਾ ਹੁੰਦਾ ਆ, ਪਰ ਇਲਾਜ ਅਧੀਨ ਰਹਿੰਦਿਆਂ ਹੀ ਮੌਤ ਦੀ ਨੀਂਦ ਸੌਂ ਜਾਂਦਾ ਕਿਰਪਾਲ ਸਿੰਘ, ਜੋ ਕਿ ਢਾਬੀ ਗੁੱਜਰਾਂ ਦੇ ਵਿੱਚ ਕਿਸਾਨਾਂ ਦੇ ਨਾਲ ਮੋਰਚੇ ਦੇ ਵਿੱਚ ਤਾਇਨਾਤ ਸੀ। ਮੌਤ ਦੀ ਪੁਸ਼ਟੀ ਤੋਂ ਬਾਅਦ ਉਸ ਨੂੰ ਮੁਰਦਾ ਘਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਉੱਥੇ ਭੇਜ ਦਿੱਤਾ ਗਿਆ, ਟਰਾਂਸਫਰ ਕਰ ਦਿੱਤਾ ਗਿਆ। ਔਰ ਨਾਲ ਦੀ ਨਾਲ ਇਸ ਮਾਮਲੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵਿੱਚ ਖਾਸਾ ਰੋਸ ਹੈ। ਕਿਸਾਨ ਜਥੇਬੰਦੀਆਂ ਔਰ ਖਾਸ ਕਰਕੇ ਕਿਸਾਨਾਂ ਦਾ ਉਹ ਜਥਾ ਜਿਹੜਾ ਰਜਿੰਦਰਾ ਹਸਪਤਾਲ ਦੇ ਬਾਹਰ ਤਾਇਨਾਤ ਹੈ, ਉੱਥੇ ਹੀ ਆਪਣੀ ਸੇਵਾ ਨਿਭਾ ਰਿਹਾ ਹੈ, ਉੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਰਪਾਲ ਸਿੰਘ ਨੂੰ ਵੀ ਸ਼ਹੀਦ ਐਲਾਨ ਦਿੱਤਾ ਆ ਔਰ ਨਾਲ ਦੀ ਨਾਲ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਕਰਨੈਲ ਸਿੰਘ ਦੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ, ਸਹਿਯੋਗ ਕੀਤਾ ਜਾਵੇ। ਇੱਕ ਹੋਰ ਗਰੀਬ ਕਿਸਾਨ ਮੌਤ ਦੀ ਗੂੜ੍ਹੀ ਨੀਂਦ ਸੌਂ ਗਿਆ, ਪਿੱਛੇ ਸਿਰਫ ਕਿਰਪਾਲ ਸਿੰਘ ਦੀ ਇੱਕ ਤਸਵੀਰ ਬਚ ਗਈ ਹੈ। ਮੋਰਚੇ ਦੇ ਵਿੱਚ ਹਰੀ ਪੱਗ, ਕਿਸਾਨਾਂ ਵਾਲੀ ਪੱਗ ਬੰਨ੍ਹ ਕੇ ਤੇ ਮੋਰਚੇ ਦੇ ਵਿੱਚ ਫੋਟੋ ਖਿਚਾਉਂਦਾ ਕਿਰਪਾਲ ਸਿੰਘ, ਤੇ ਉਹੀ ਫੋਟੋ ਹੁਣ ਉਹਦੀ ਅੰਤਲੀ ਯਾਦ ਬਣ ਕੇ ਰਹਿ ਗਈ ਹੈ। ਤੇ ਦੂਜੇ ਪਾਸੇ ਕਿਰਪਾਲ ਸਿੰਘ ਮੌਤ ਦੀ ਗੂੜ੍ਹੀ ਨੀਂਦ ਸੁੱਤਾ, ਸ਼ੁਭਕਰਨ ਸਿੰਘ ਦੇ ਨਾਲ ਮੁਰਦਾ ਘਰ ਦੇ ਵਿੱਚ ਲੰਮੇ ਪਿਆ ਹੋਇਆ। ਸ਼ੁਭਕਰਨ ਸਿੰਘ ਦੀ ਮੌਤ ਹੋਏ ਨੂੰ ਵੀ ਹਫ਼ਤਾ ਲੰਘ ਚੁੱਕਿਆ, 7 ਦਿਨ ਬਾਅਦ ਵੀ ਕੋਈ ਇਨਸਾਫ ਨਹੀਂ ਮਿਲ ਸਕਿਆ ਔਰ 7 ਸਿਰਫ ਇਨਸਾਫ ਦੇ ਲਈ ਹੀ ਨਹੀਂ, ਸਗੋਂ ਇਹ ਗਿਣਤੀ ਵੀ 7 ਤੱਕ ਪਹੁੰਚ ਚੁੱਕੀ ਹੈ। 7 ਕਿਸਾਨ ਹੁਣ ਤੱਕ ਇਸ ਅੰਦੋਲਨ ਦੌਰਾਨ ਮਾਰੇ ਗਏ ਨੇ, ਇਸ ਅੰਦੋਲਨ ਦੌਰਾਨ ਹੋਏ ਤਸ਼ੱਦਦ ਦੇ ਵਿੱਚ ਮਾਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤੇ ਹਾਰਟ ਅਟੈਕ ਅਤੇ ਹੁਣ ਕਿਰਪਾਲ ਸਿੰਘ ਜਿਹੜਾ ਫੇਫੜੇ ਫੇਲ ਹੋਣ ਕਾਰਨ ਮੌਤ ਦੀ ਨੀਂਦ ਸੌਂ ਗਿਆ। ਇਸ ਤੋਂ ਪਹਿਲਾਂ ਸ਼ੁਭਕਰਨ ਸਿੰਘ ਮਹਿਜ਼ 21-22 ਸਾਲ ਦਾ ਨੌਜਵਾਨ 21 ਫਰਵਰੀ ਨੂੰ ਮੌਤ ਦੀ ਨੀਂਦ ਸੌਂਦਾ। ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ, ਅਜੇ ਤੱਕ FIR ਦਰਜ ਨਹੀਂ ਹੋ ਸਕੀ। ਜਿਹੜੀ FIR ਬਾਈ ਨੇਮ 302 ਦਾ ਪਰਚਾ ਕਰਾਉਣਾ ਆ, ਉਹ FIR ਅਜੇ ਤੱਕ ਨਹੀਂ ਹੋ ਸਕੀ ਤੇ ਉਸ ਤੋਂ ਬਾਅਦ ਕਿਰਪਾਲ ਸਿੰਘ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਫਿਲਹਾਲ ਕਿਸਾਨ ਰੋਸ ਦੇ ਵਿੱਚ ਨੇ। ਰੋਸ ਔਰ ਗੁੱਸਾ ਇਕਸਾਰ ਚੱਲਦਾ ਨਜ਼ਰ ਆ ਰਿਹਾ। ਕਿਸਾਨਾਂ ਦੇ ਜ਼ਿਹਨ ਇਸ ਵੇਲੇ ਪਸੀਜੇ ਪਏ ਨੇ ਔਰ ਦੂਜੇ ਪਾਸੇ ਆਉਣ ਵਾਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕਰਨੀ ਹੈ ਕਿ ਇਸ ਔਰ ਜਾਵੇਗਾ ਇਹ kisan andolan, ਇਹ ਸਮਾਂ ਦੱਸੇਗਾ। ਪਰ ਫਿਲਹਾਲ ਕਿਸਾਨ ਜਿਹੜੇ ਨੇ ਉਹ ਡੂੰਘੇ ਰੋਸ ਦੇ ਵਿੱਚ ਨੇ, ਡੂੰਘੇ ਗੁੱਸੇ ਦੇ ਵਿੱਚ ਨੇ। ਆਪਣਾ ਮਾਤਮ ਜਿਹੜਾ ਆ ਉਹ ਕਿਸਾਨ ਮਨਾਉਂਦੇ ਨਜ਼ਰ ਆ ਰਹੇ ਨੇ ਜ਼ਰੂਰ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਅੰਦੋਲਨ ਨੂੰ ਕਿੱਧਰ ਲੈ ਕੇ ਜਾਣਾ ਆ, ਇਸ ਉੱਤੇ ਵੀ ਗੁੱਝੀ ਚਰਚਾ ਚੱਲਦੀ ਪਈ ਹੈ। ਫਿਲਹਾਲ ਕਿਰਪਾਲ ਸਿੰਘ ਜੋ ਕਿ ਢਾਬੀ ਗੁਜਰਾਂ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਤਾਇਨਾਤ ਸੀ, ਉਹ ਆਪਣੇ ਅੰਤਲੇ ਸਾਹ ਰਜਿੰਦਰਾ ਹਸਪਤਾਲ ਦੇ ਵਿੱਚ ਲੈਂਦੇ ਨੇ, ਜਿੱਥੇ ਪਿਛਲੇ 2 ਦਿਨਾਂ ਤੋਂ ਲਗਾਤਾਰ ਉਹ ਜ਼ੇਰੇ ਇਲਾਜ ਸਨ ਔਰ 26-27 ਦੀ ਰਾਤ ਨੂੰ ਆਖਿਰਕਾਰ ਉਹ ਮੌਤ ਦੀ ਗੂੜ੍ਹੀ ਨੀਂਦ ਸੌਂ ਜਾਂਦੇ ਨੇ। ਇਸ ਤੋਂ ਬਾਅਦ ਇਹ ਗਿਣਤੀ 7 ਤੱਕ ਪਹੁੰਚ ਗਈ ਹੈ। ਕਿਸਾਨ ਜਥੇਬੰਦੀਆਂ ਨੇ ਕਿਰਪਾਲ ਸਿੰਘ ਨੂੰ ਵੀ ਸ਼ਹੀਦ ਐਲਾਨ ਦਿੱਤਾ ਔਰ ਨਾਲ ਦੀ ਨਾਲ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਉਸ ਦੇ ਪਰਿਵਾਰ ਦੀ ਬਣਦੀ ਮਾਲੀ ਤੇ ਬਾਕੀ ਹੋਰ ਤਰ੍ਹਾਂ ਹੋਰ ਕਿਸਮ ਦੀ ਸਹਾਇਤਾ ਜਿਹੜੀ ਹੈ ਉਹ ਕੀਤੀ ਜਾਵੇ। ਇਸ ਦੇ ਨਾਲ ਨਾਲ ਆਉਂਦੇ ਸਮੇਂ ਦੇ ਵਿੱਚ ਸ਼ੁਭਕਰਨ ਸਿੰਘ ਨੂੰ ਇਨਸਾਫ ਦਿਵਾਉਣ ਲਈ ਵੀ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਔਰ ਸਿਆਸੀ ਧਿਰਾਂ ਵੀ ਹੁਣ ਇਸ ਉੱਤੇ ਅਪੀਲ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਬਾਈ ਨੇਮ ਪਰਚਾ ਜਿਹੜਾ ਹੈ ਉਹ ਦਰਜ ਕਰਵਾਇਆ ਜਾਵੇ। ਇਸੇ ਤਰ੍ਹਾਂ ਸ਼ੁਭਕਰਨ ਸਿੰਘ ਨੂੰ ਇਨਸਾਫ ਜਿਹੜਾ ਉਹ ਮਿਲ ਸਕਦਾ ਹੈ। ਫਿਲਹਾਲ ਇਹ ਗਿਣਤੀ ਵੱਧਦੀ ਜਾ ਰਹੀ ਹੈ। kisan andolan ਜਿਹੜਾ ਆ ਉਹ ਵੀ ਹੁਣ ਵੱਖਰੇ ਮੋੜ ਤੇ ਪਹੁੰਚਦਾ ਜਾ ਰਿਹਾ ਆ। ਆਉਂਦਾ ਦਿਨ ਕੀ ਕੁਝ ਲੈ ਕੇ ਆਵੇਗਾ ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.